SKM ਦੀ ਅੱਜ ਸ਼ੰਭੂ Khanauri ਮੋਰਚੇ ਦੇ ਨਾਲ ਬੈਠਕ ਹੋਵੇਗੀ। ਪਟਿਆਲਾ ਦੇ ਪਾਤੜਾਂ ਦੇ ਵਿੱਚ ਗਿਆਰਾਂ ਵਜੇ ਇਹ ਮੀਟਿੰਗ ਹੋਣ ਜਾ ਰਹੀ ਹੈ। ਏਕੇ ਅਤੇ ਅੰਦੋਲਨ ਨੂੰ ਲੈ ਕੇ ਸਾਂਝੀ ਰਣਨੀਤੀ ਉਲੀਕੀ ਜਾਵੇਗੀ ਤੇ ਤੇਰਾਂ ਜਨਵਰੀ ਨੂੰ ਵੀ SKM ਤੇ ਦੋਹਾਂ ਫੋਰਮਾਂ ਦੀ ਦਰਅਸਲ ਮੀਟਿੰਗ ਹੋਈ ਸੀ। ਏਕਤਾ ਦਾ ਦਾਅਵਾ ਕੀਤਾ ਜਾ ਰਿਹਾ ਸੀ, ਪਰ ਬੈਠਕ ਕਿਸੇ ਸਿੱਟੇ ਤੱਕ ਨਹੀਂ ਪਹੁੰਚੀ ਸੀ। ਤਾਂ ਉਸ ਤੋਂ ਬਾਅਦ ਇੱਕ ਵਾਰ ਫਿਰ ਇਹ ਮੰਥਨ ਅੱਜ ਦੀ ਇਸ ਮੀਟਿੰਗ ਦੇ ਵਿੱਚ, ਬੈਠਕ ਦੇ ਵਿੱਚ ਕੀਤਾ ਜਾਵੇਗਾ। SKM ਦੇ ਵੱਲੋਂ ਸ਼ੰਭੂ Khanauri ਮੋਰਚੇ ਦੇ ਨਾਲ ਬੈਠਕ ਕੀਤੀ ਜਾਵੇਗੀ। ਪਾਤੜਾਂ, ਪਟਿਆਲਾ ਦੇ ਪਾਤੜਾਂ ਦੇ ਵਿੱਚ ਦਰਅਸਲ ਗਿਆਰਾਂ ਵਜੇ ਦਾ ਜਿਹੜਾ ਕਿ ਸਮਾਂ ਤੈਅ ਕੀਤਾ ਗਿਆ ਮੀਟਿੰਗ ਦਾ। ਏਕੇ ਅਤੇ ਅੰਦੋਲਨ ਨੂੰ ਲੈ ਕੇ ਸਾਂਝੀ ਰਣਨੀਤੀ ਇਸ ਦੌਰਾਨ ਉਲੀਕੀ ਜਾਵੇਗੀ। ਤੇਰਾਂ ਜਨਵਰੀ ਨੂੰ ਵੀ SKM ਤੇ ਦੋਹਾਂ ਫੋਰਮਾਂ ਦੀ ਮੀਟਿੰਗ ਹੋਈ ਸੀ। ਹਾਲਾਂਕਿ ਏਕਤਾ ਦਾ ਦਾਅਵਾ ਉਸ ਵੇਲੇ ਵੀ ਕੀਤਾ ਜਾ ਰਿਹਾ ਸੀ, ਪਰ ਬੈਠਕ ਕਿਸੇ ਸਿੱਟੇ ਤੱਕ ਨਹੀਂ ਪਹੁੰਚੀ ਸੀ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਮੋਗਾ ਦੇ ਵਿੱਚ ਜੋ ਕਿ SKM ਦੀ ਮਹਾਂ ਪੰਚਾਇਤ ਹੋਈ, ਉਸ ਦੇ ਵਿੱਚ ਏਕੇ ਦਾ ਜੋ ਕਿ ਮਤਾ ਲਿਆਂਦਾ ਗਿਆ। ਉਸ ਦੇ ਬਾਅਦ ਏਕੇ ਦਾ ਮਤਾ ਲੈ ਕੇ SKM ਦੇ ਆਗੂ Khanauri ਬਾਰਡਰ ਤੇ ਪਹੁੰਚਦੇ ਨੇ। ਉਸ ਦੌਰਾਨ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਹੈ। ਉਸ ਦੇ ਬਾਅਦ ਪਟਿਆਲਾ ਦੇ ਪਾਤੜਾਂ ਦੇ ਵਿੱਚ ਤੇਰਾਂ ਜਨਵਰੀ ਨੂੰ ਮੀਟਿੰਗ ਹੋਈ, ਉਸ ਦੇ ਵਿੱਚੋਂ ਕੋਈ ਸਿੱਟਾ ਨਹੀਂ ਨਿਕਲ ਸਕਿਆ ਤੇ ਅੱਜ ਮੁੜ ਤੋਂ ਪਟਿਆਲਾ ਦੇ ਪਾਤੜਾਂ ਦੇ ਵਿੱਚ ਗਿਆਰਾਂ ਵਜੇ SKM ਦੀ ਸ਼ੰਭੂ ਤੇ Khanauri ਮੋਰਚੇ ਦੇ ਨਾਲ ਬੈਠਕ ਹੋਵੇਗੀ।